ਬਦਮਾਸ਼ ਗੱਡੀ 'ਚ ਚੁੱਕੀ ਫਿਰਦੇ ਸੀ AK series ਦੀ ਰਾਈਫਲ।
ਪੰਜਾਂ ਵਿਅਕਤੀਆਂ ਨੂੰ ਅਸੀਂ ਨਾਕੇ 'ਤੇ ਗ੍ਰਿਫਤਾਰ ਕੀਤਾ, ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ, ਇਹਨਾਂ ਕੋਲੋਂ ਇੱਕ AK series ਦੀ ਅਸੌਲਟ ਰਾਈਫਲ, ਦੋ ਮੈਗਜ਼ੀਨ, 90 ਰਾਊਂਡਸ ਜਿਹੜੇ ਉਹਦੇ 'ਚ ਲਾਈਵ ਐਮੂਨੀਸ਼ਨ ਸੀਗਾ, ਦੋ ਗਲੋਕ ਪਿਸਟਲ, ਚਾਰ ਮੈਗਜ਼ੀਨ, ਇਹ ਸਾਰੀਆਂ ਰਿਕਵਰ ਕੀਤੀਆਂ।
90 ਕਾਰਤੂਸਾਂ ਸਮੇਤ ਦੋ ਪਿਸਟਲ ਵੀ ਬਦਮਾਸ਼ਾਂ ਤੋਂ ਬਰਾਮਦ।
ਤੇ ਇਹਨਾਂ ਨੇ ਅੱਗੇ ਇਹ ਜਿਹੜੇ ਜੱਗੂ ਭਗਵਾਨਪੁਰੀਏ ਦੇ ਨੈਟਵਰਕ ਨੂੰ ਅੱਗੇ ਜਾ ਕੇ ਇਹਨਾਂ ਨੇ ਦੇਣੀ ਸੀ।
ਮੁਲਜ਼ਮ ਕਰਨ ਚੱਲੇ ਸੀ ਵੱਡਾ ਕਾਂਡ, ਪੁਲਿਸ ਨੇ ਕੀਤੇ ਗ੍ਰਿਫਤਾਰ।
ਸਾਰੇ ਜਿਹੜੇ ਹੈਗੇ ਆ ਪੰਜੇ ਦੇ ਪੰਜੇ ਵਿਅਕਤੀ 25 ਤੋਂ 30 ਸਾਲ ਦੀ ਉਮਰ ਇਹਨਾਂ ਦੀ ਹੈਗੀ ਤੇ ਡਰੱਗ ਰਨਿੰਗ ਦਾ ਵੀ ਤੇ ਗਨ ਰਨਿੰਗ ਦਾ ਵੀ ਜਿਹੜਾ ਬਿਜ਼ਨਸ ਇਹ ਰਨ ਕਰ ਰਹੇ ਸੀ।
ਜੀ ਹਾਂ, ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡਾ ਐਕਸ਼ਨ ਇਹਨਾਂ ਬਦਮਾਸ਼ਾਂ ਤੇ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਇਹ ਬਦਮਾਸ਼ ਆਪਣੀ ਗੱਡੀ 'ਚ AK series ਦੀ ਰਫਲ, ਵੱਡੀ ਮਾਤਰਾ 'ਚ ਜਿੰਦਾ ਕਾਰਤੂਸ, ਦੋ ਪਿਸਟਲ ਤੇ ਹੋਰ ਹਥਿਆਰ ਚੁੱਕੀ ਫਿਰਦੇ ਸੀ। ਅੱਗੇ ਜਾ ਕੇ ਇਹਨਾਂ ਵੱਲੋਂ ਇਹ ਹਥਿਆਰ ਜੱਗੂ ਭਗਵਾਨਪੁਰੀਆ ਗੈਂਗ ਨੂੰ ਸਪਲਾਈ ਕਰਨੇ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਨੇ ਇਹਨਾਂ ਤੇ ਐਕਸ਼ਨ ਕਰ ਦਿੱਤਾ। ਪੁਲਿਸ ਵੱਲੋਂ ਭਾਰੀ ਮਾਤਰਾ 'ਚ ਹਥਿਆਰ ਸਮੇਤ ਪੰਜ ਬਦਮਾਸ਼ਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਮੁਲਜ਼ਮਾਂ ਕੋਲੋਂ ਡਰੱਗ ਮਨੀ ਸਮੇਤ ਮੋਬਾਈਲ ਵੀ ਬਰਾਮਦ ਕੀਤੇ ਗਏ ਨੇ। ਕਾਬੂ ਕੀਤੇ ਇਹਨਾਂ ਮੁਲਜ਼ਮਾਂ ਨੂੰ ਲੈ ਕੇ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਆਖਰ ਕਿਵੇਂ ਇੰਨੀ ਜ਼ਿਆਦਾ ਮਾਤਰਾ 'ਚ ਇਹ ਹਥਿਆਰ ਇਹਨਾਂ ਦੇ ਕੋਲ ਆਏ ਤੇ ਅੱਗੇ ਕੀ ਕਾਂਡ ਕੀਤਾ ਜਾਣਾ ਸੀ, ਇਸ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਵੱਲੋਂ ਬਹੁਤ ਹੀ ਵੱਡੇ ਸਨਸਨੀਖੇਜ ਖੁਲਾਸੇ ਕੀਤੇ ਗਏ ਨੇ।
ਸਾਡੀ ਟੀਮ ਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਕੁਛ ਜਿਹੜੇ ISI ਦੀ ਏਜੰਸੀ ਦੇ ਨਾਲ ਕੰਮ ਕਰਦੇ ਪੰਜ ਵਿਅਕਤੀ ਇੱਕ ਵੱਡੀ ਕੰਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ ਹੈਗੀ ਹੈ, ਜਿਹਦੇ 'ਚ ਇੱਕ AK series ਦੀ ਅਸੌਲਟ ਰਾਈਫਲ, ਗਲੋਕ ਪਿਸਟਲਸ ਤੇ ਨਾਲ ਹੀ ਹੈਰੋਇਨ ਦਾ ਵੀ ਜਿਹੜਾ ਧੰਦਾ ਕਰਦੇ ਸੀਗੇ। ਸਾਰੀ ਕੰਸਾਈਨਮੈਂਟ ਇਹਨਾਂ ਨੇ ਰਿਸੀਵ ਕੀਤੀ। ਸਾਡੀ ਜਿਹੜੀ DSP Lopoke ਸਾਹਿਬ ਦੀ ਟੀਮ ਨੇ, ਜਿਹੜੀ ਨੇ ਸਪੈਸ਼ਲ ਸੈੱਲ ਦੀ ਟੀਮ ਨੇ ਸਾਡੀ ਨਾਕਾਬੰਦੀ ਕਰਕੇ ਪੰਜ ਦੋਸ਼ੀ ਜੋਬਨ ਵਾਸੀ ਰਣਗੜ੍ਹ, ਗੋਰਾ ਵਾਸੀ ਰਣਗੜ੍ਹ, ਜਸਪ੍ਰੀਤ ਇਹ ਜ਼ਿਲ੍ਹਾ ਰੋਪੜ ਦਾ ਰਹਿਣ ਵਾਲਾ ਇਹਨਾਂ ਦਾ ਸਾਥੀ ਹੈ ਜਿਹੜਾ, ਸਨੀ ਇਹ ਥਾਣਾ ਮੋਹਕਮਪੁਰੇ ਦਾ ਰਹਿਣ ਵਾਲਾ ਹੈ, ਸ਼ਹਿਨਸ਼ਾਹ ਉਰਫ ਸ਼ਾਲੂ ਇਹ ਵੀ ਥਾਣਾ ਮੋਹਕਮਪੁਰੇ ਦਾ ਰਹਿਣ ਵਾਲਾ। ਇਹਨਾਂ ਪੰਜਾਂ ਵਿਅਕਤੀਆਂ ਨੂੰ ਅਸੀਂ ਨਾਕੇ 'ਤੇ ਗ੍ਰਿਫਤਾਰ ਕੀਤਾ, ਰੋਕਿਆ ਤੇ ਇਹਨਾਂ ਤੋਂ ਜਦੋਂ ਅਸੀਂ ਚੈੱਕ ਕੀਤਾ, ਇਹਨਾਂ ਕੋਲੋਂ ਇੱਕ AK series ਦੀ ਅਸੌਲਟ ਰਾਈਫਲ, ਦੋ ਮੈਗਜ਼ੀਨ, 90 ਰਾਊਂਡਸ ਜਿਹੜੇ ਉਹਦੇ 'ਚ ਲਾਈਵ ਐਮੂਨੀਸ਼ਨ ਸੀਗਾ, ਦੋ ਗਲੋਕ ਪਿਸਟਲ, ਚਾਰ ਮੈਗਜ਼ੀਨ, ਇਹ ਸਾਰੀਆਂ ਰਿਕਵਰ ਕੀਤੀਆਂ।
ਇਹ ਕਾਰ 'ਚ ਜਾ ਰਹੇ ਸੀਗੇ, i20 ਕਾਰ ਜਿਹੜੀ ਸੀਗੀ, ਇਹਨੂੰ ਰੋਕ ਕੇ ਅਸੀਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਰਾਮਦ ਕੀਤੀਆਂ। ਇਹਦੇ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਦੋ ਵਿਅਕਤੀ ਨੇ, ਜੋਬਨ ਤੇ ਗੋਰਾ, ਇਹ ਨਵ ਪੰਡੋਰੀ ਨਾਂ ਦਾ ਵਿਅਕਤੀ ਹੈ ਜੋ ਗੈਂਗਸਟਰ ਜੱਗੂ ਭਗਵਾਨਪੁਰੀਏ ਦਾ ਕਾਫੀ ਖਾਸ ਹੈ, ਨੇੜਲਾ ਵਿਅਕਤੀ ਹੈ। ਇਹ ਉਹਦੇ ਕਹਿਣ 'ਤੇ ਇਹਨਾਂ ਨੇ ਇਹ ਸਾਰੀਆਂ ਕੰਸਾਈਨਮੈਂਟਸ ਜਿਹੜੀਆਂ ਪਾਰ ਵਾਲੇ ਵਿਅਕਤੀ ਜਿਹੜੇ ISI ਦੇ ਸੀਗੇ ਐਂਟੀਟੀਜ਼, ਰਾਣਾ ਰਾਣਾ ਨਾਂ ਦਾ ਜਿਹੜੀ ਐਂਟੀਟੀ ਸੀਗੀ, ਉਹਨਾਂ ਤੋਂ ਇਹਨਾਂ ਨੇ ਸਾਰੀ ਕੰਸਾਈਨਮੈਂਟ ਰਿਸੀਵ ਕੀਤੀ ਅਤੇ ਇਹਨਾਂ ਨੇ ਅੱਗੇ ਇਹ ਜਿਹੜੇ ਜੱਗੂ ਭਗਵਾਨਪੁਰੀਏ ਦੇ ਨੈਟਵਰਕ ਨੂੰ ਅੱਗੇ ਜਾ ਕੇ ਇਹਨਾਂ ਨੇ ਦੇਣੀ ਸੀਗੀ। ਮੈਂ ਤਾਂ AK series ਦੀ ਅਸੌਲਟ ਰਾਈਫਲ ਹੈ ਜੀ, ਇਹ ਜਿਹੜੀ ਡਰੋਨ ਰਾਹੀਂ ਪਾਕਿਸਤਾਨ ਤੋਂ ਆਈ ਹੈ। ISI ਦਾ ਏਜੰਟ ਜਿਹੜਾ ਸੀਗਾ, ਉਹਨੇ ਇਹ ਡਰੋਨ ਰਾਹੀਂ ਇਹਨਾਂ ਨੂੰ ਭੇਜੀ ਸੀ। ਇਹ ਸਾਰੇ ਜਿਹੜੇ ਹੈਗੇ ਆ ਪੰਜੇ ਦੇ ਪੰਜੇ ਵਿਅਕਤੀ 25 ਤੋਂ 30 ਸਾਲ ਦੀ ਉਮਰ ਇਹਨਾਂ ਦੀ ਹੈਗੀ ਹੈ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਦੂਸਰਾ ਵੀ ਕੇਸ ਹੈਗਾ। ਥਾਣਾ ਘਰਿੰਡਾ ਦੀ ਪੁਲਿਸ ਨੇ ਇੱਕ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ 'ਚ ਜਿਹੜੀ ਤੇਜ਼ੀ ਚੱਲ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ CM ਸਾਹਿਬ ਦੇ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਨੇ, ਉਹਦੇ 'ਚ ਸਾਡੀ ਟੀਮ ਵੱਲੋਂ 5 ਕਿਲੋ ਹੈਰੋਇਨ ਇੱਕ ਵਿਅਕਤੀ ਕੋਲੋਂ ਜਿਹੜਾ ਟੀ ਪੁਆਇੰਟ ਅਟਾਰੀ ਤੋਂ ਅਸੀਂ ਇਹਨੂੰ ਰੋਕਿਆ। ਇਸ ਪਵਨ ਉਰਫ ਜਿਹੜਾ ਹੈਗਾ ਪੁੱਤਰ ਜਸਪਿੰਦਰ ਸਿੰਘ, ਇਹ ਮੁਹਾਵਾ ਪਿੰਡ ਹੈਗਾ ਜੀ ਜਿਹੜਾ ਬਿਲਕੁਲ ਬਾਰਡਰ ਦੇ ਨਾਲ ਸਟਿਆ ਹੋਇਆ, ਉੱਥੇ ਦਾ ਰਹਿਣ ਵਾਲਿਆਂ ਨੇ ਡਰੋਨ ਰਾਹੀਂ ਕੰਸਾਈਨਮੈਂਟ 5 ਕਿਲੋ ਦੀ ਹੈਰੋਇਨ ਦੀ ਮੰਗਾਈ। ਇਹਨੂੰ ਵੀ ਅਸੀਂ ਰਾਕੇ ਤੋਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਵੀ 5 ਕਿਲੋ ਜਿਹੜੀ ਹੈਰੋਇਨ ਰਿਕਵਰ ਕੀਤੀ ਹੈ।
ਜੀ ਹਾਂ, ਜਾਣਕਾਰੀ ਮੁਤਾਬਕ ਇਹਨਾਂ ਬਦਮਾਸ਼ਾਂ ਵੱਲੋਂ ਡਰੋਨ ਰਾਹੀਂ ਪਾਕਿਸਤਾਨ ਤੋਂ ਹਥਿਆਰ ਮੰਗਵਾਏ ਗਏ ਸੀ, ਜੋ ਅੱਗੇ ਗੈਂਗਸਟਰਾਂ ਨੂੰ ਸਪਲਾਈ ਕੀਤੇ ਜਾਣੇ ਸੀ। ਦੱਸਿਆ ਜਾ ਰਿਹਾ ਹੈ ਕਿ ਗ੍ਰਿਫਤਾਰ ਇਹਨਾਂ ਮੁਲਜ਼ਮਾਂ ਦੀ ਉਮਰ 25 ਤੋਂ 30 ਸਾਲ ਦੇ ਵਿਚਕਾਰ ਹੈ ਤੇ ਇਹਨਾਂ ਮੁਲਜ਼ਮਾਂ ਚੋਂ ਕਈਆਂ ਤੇ ਪਹਿਲਾਂ ਵੀ ਮਾਮਲੇ ਦਰਜ ਨੇ। ਪੁਲਿਸ ਦਾ ਕਹਿਣਾ ਹੈ ਕਿ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਜਾਂਚ 'ਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਪੁਲਿਸ ਵੱਲੋਂ ਜਤਾਈ ਜਾ ਰਹੀ ਹੈ। Bureau report, Jagbani TV.